ਕਿ ਇੱਕ ਸ਼ਿਵਨਾਥ ਮੁਖੀਆ, ਇਹ ਹਰਲਾਬ ਸਿੰਘ ਹੈ ਜਿਹੜਾ ਆਪਣਾ ਪਿੰਡ ਪੈਂਦਾ ਢਿੱਲਵਾਂ, ਉਹ ਉਹਦੀ ਮੋਟਰ 'ਤੇ ਇਹ ਦੋ ਜਣੇ ਰਹਿੰਦੇ ਸੀ, ਇਹ ਪ੍ਰਵਾਸੀ ਮਜ਼ਦੂਰ ਨੇ। ਇੱਕ ਇਹ ਮਰਨ ਵਾਲਾ ਸ਼ਿਵਨਾਥ ਅਤੇ ਦੂਜਾ ਇੰਦਰਜੀਤ ਮੁਖੀਆ, ਇਹ ਦੋ ਜਣੇ ਉੱਥੇ ਮੋਟਰ 'ਤੇ ਰਹਿੰਦੇ ਸੀ। ਪਰਸੋਂ ਰਾਤ ਨੂੰ ਇਹਨਾਂ ਨੇ ਪੀਣ ਵਾਸਤੇ ਸ਼ਰਾਬ ਲੈ ਕੇ ਆਂਦੀ, ਉਹ ਲੈ ਕੇ ਆਇਆ ਇੰਦਰ ਮੁਖੀਆ ਜਿਹੜਾ ਉਹ, ਤਾਂ ਉਹਦੇ ਪੰਜਾਹ ਰੁਪਏ ਇਹਦੇ ਤੋਂ ਮੰਗਦਾ ਸੀ ਵੀ ਜੇ ਤੂੰ ਵੀ ਪੀਣੀ ਤਾਂ ਮੈਨੂੰ ਵੀ ਪੰਜਾਹ ਰੁਪਏ ਦੇ। ਪੈਗ ਪੀਤੀ 'ਚ ਇਸ ਗੱਲ 'ਤੇ ਲੜ ਪਏ ਔਰ ਜਿਹੜਾ ਇੰਨਰ ਮੁਖੀਆ ਅਕਿਊਜ਼ਡ ਹੈ, ਇਹਨੇ ਉੱਥੇ ਜਿਹੜੇ ਮੋਟਰ 'ਤੇ ਡੰਡੇ ਪਏ ਹੁੰਦੇ ਗਿੱਲੇ ਦਰਖਤ ਦੇ, ਉਹਨਾਂ ਨਾਲ ਹੀ ਕੁੱਟਣਾ ਸ਼ੁਰੂ ਕਰ ਦਿੱਤਾ। ਉਹਨੇ ਪੈਗ ਲੱਗਿਆ ਹੋਇਆ ਸੀ, ਸ਼ਰਾਬੀ ਹੋਇਆ, ਡਿੱਗ ਪਿਆ, ਉਹਦੇ ਸੱਟਾਂ ਲੱਗੀਆਂ। ਤਾਂ ਇਹ ਇਹ ਵੀ ਸ਼ਰਾਬੀ ਸੀ, ਉਹਦੇ ਇਹਦੇ ਕੁੱਟਮਾਰ ਕਰਨ ਨਾਲ ਸਿਰਫ ਪੰਜਾਹ ਰੁਪਏ ਦੇ ਰੌਲੇ ਦੇ ਵਿੱਚ ਇਹਨੇ ਉਹਦੇ ਸੱਟਾਂ ਮਾਰ ਕੇ ਉਹਦਾ ਜਿਹੜਾ ਮਰਡਰ ਕਰਤਾ। ਉਸ ਤੋਂ ਮਗਰੋਂ ਸ਼ਰਾਬੀ ਹਾਲਤ 'ਚ ਆਪ ਵੀ ਪਿਆ ਰਿਹਾ। ਸਵੇਰੇ ਇਨਫੋਰਮੇਸ਼ਨ ਜਾਣ 'ਤੇ ਐਸ ਐਚ ਓ Samrala Bhinder Singh ਅਤੇ ਉਹਦੀ ਟੀਮ ਨੇ ਬੜੀ ਤੇਜ਼ੀ ਨਾਲ ਕੁਇਕਲੀ ਇਹ ਸਵੇਰੇ ਅਰਲੀ ਮਾਰਨਿੰਗ ਇਨਫੋਰਮੇਸ਼ਨ 'ਤੇ ਪਹੁੰਚ ਗਏ ਔਰ ਇਹਨਾਂ ਨੇ ਘੰਟੇ ਕੁ ਦੇ ਵਿੱਚ ਵਿੱਚ ਹੀ ਜਿਹੜਾ ਉਹ ਪ੍ਰਵਾਸੀ ਮਜ਼ਦੂਰ ਮੁਲਜ਼ਮ ਹੈ ਇਨਰ ਮੁਖੀਆ, ਇੰਦਰਜੀਤ ਕਹਿੰਦੇ ਉਹਨੂੰ, ਇੰਦਰਜੀਤ ਮੁਖੀਆ, ਉਹ ਇਹਨਾਂ ਨੇ ਇੱਕ ਘੰਟੇ ਦੇ ਵਿੱਚ ਵਿੱਚ ਹੀ ਰਾਊਂਡ ਅਪ ਕਰ ਲਿਆ। ਲਾਸ਼ ਦਾ ਪੋਸਟਮਾਰਟਮ ਕਰਵਾ ਦਿੱਤਾ, ਇਹਦੀ ਮੁਲਜ਼ਮ ਦੀ ਜਿਹੜੀ ਗ੍ਰਿਫਤਾਰੀ ਪਾ ਕੇ ਪਾ ਲਈ ਹੈ। ਤਾਂ ਅਜੇ ਡਿਟੇਲ ਪੁੱਛਗਿੱਛ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੀ ਕਿੰਨੀ ਕੁ ਉਮਰ ਦਾ ਸੀਗਾ ਜੀ ਇਹ?
ਇਹ ਆਪ
ਇਹ ਦੋਨੇ ਹੀ ਅਰਾਊਂਡ ਪੰਤਾਲੀ ਪੰਜਾਹ ਦੇ ਉਮਰ ਦੇ ਹੈਗੇ ਆ ਦੋਨੇ।
ਵਿਆਹਿਆ ਹੋਇਆ ਸੀ ਜਾਂ ਇਕੱਲਾ ਹੀ ਸੀਗਾ ਜੀ ਉਹ?
ਨਹੀਂ, ਇੱਥੇ ਇਕੱਲੇ ਹੀ ਰਹਿੰਦੇ ਨੇ, ਬਾਕੀ ਤਾਂ ਉਹਦੀ ਫੈਮਿਲੀ ਉੱਧਰ ਪਿੱਛੇ ਆ।
ਆਪਸ ਵਿੱਚ ਰਿਸ਼ਤੇਦਾਰੀ ਹੈ ਜੀ ਇਹਨਾਂ ਦੀ?
ਨਹੀਂ ਨਹੀਂ ਨਹੀਂ, ਇਹ ਆਪਸ ਵਿੱਚ ਦੋਨੇ ਇੱਕ ਲੇਬਰ ਦਾ ਕੰਮ ਕਰਦੇ ਸੀ ਔਰ ਉਹਦੀ ਹਰਲਾਬ ਦੀ ਮੋਟਰ 'ਤੇ ਰਹਿੰਦੇ ਸੀ ਦੋਨੇ ਇਕੱਠੇ।
ਇਹ ਪਿਛਲੇ ਲੰਬੇ ਸਮੇਂ ਤੋਂ ਰਹਿੰਦੇ ਸੀ ਜਾਂ ਹੁਣੇ ਰਹਿੰਦੇ ਜੀ?
ਹਾਂ, ਨਹੀਂ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਰਹਿੰਦੇ ਆ ਅਤੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਕੰਮ ਕਰਦੇ ਆ।